ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਮੌਜੂਦ ਹਾਂ, ਜਿੱਥੋਂ ਕਿ ਕਾਫਲਾ ਜਿਹੜਾ ਹੈ ਉਹ ਇਸ ਵੇਲੇ S G P C ਵਾਸਤੇ ਰਵਾਨਾ ਹੋ ਰਿਹਾ, ਜਿਹਦੇ ਵਿੱਚ ਕਿ ਅ, damdamitaksal ਦੇ ਮੁਖੀ ਮੌਜੂਦ ਨੇ ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਨੇ। ਇਸ ਵੇਲੇ ਗੋਲਡਨ ਗੇਟ ਤੇ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜਾ ਹੈ ਉਹਨਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਪਹੁੰਚਣ ਦੀ ਅਪੀਲ ਜਿਹੜੀ ਹੈ ਸਿੱਖ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਅੱਜ ਇੱਕ ਜਵਾਬ ਮੰਗਿਆ ਜਾਏਗਾ ਕਿ ਆਖਿਰਕਾਰ ਇਹ ਕਿਹਨਾਂ ਕਾਰਨਾਂ ਕਰਕੇ ਜਿਹੜਾ ਹੈ ਇਹ ਜਿਹੜਾ ਹੈ ਅੱਜ ਇੱਥੇ ਅ, ਅੱਜ ਜ਼ਰੂਰਤ ਪਈ ਕਿ ਅੱਜ ਸਿੱਖ ਜਥੇਬੰਦੀਆਂ ਨੂੰ ਇੱਥੇ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ, ਔਰ ਪ੍ਰਦਰਸ਼ਨ ਵੀ ਕਿਸੇ ਹੋਰ ਦੇ ਖਿਲਾਫ ਨਹੀਂ ਬਲਕਿ ਆਪਣੀ ਹੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਔਰ ਸਤਿਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਇਸ ਵੇਲੇ ਸੰਗਤਾਂ ਜਿਹੜੀਆਂ ਨੇ ਚਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਸਾਡੇ ਨਾਲ ਜਥੇਬੰਦੀ ਦੇ ਆਗੂ ਵੀ ਮੌਜੂਦ ਨੇ। ਲਗਾਤਾਰ ਵੱਡਾ ਕਾਫਲੇ ਦੀ ਤਸਵੀਰ ਹੈ। ਬਾਬਾ, ਕੀ ਕਹਿਣਾ ਚਾਹੁੰਦੇ ਹੋ, ਕੀ ਮਕਸਦ ਹੈ ਅੱਜ?
ਇਹ ਮਕਸਦ ਹੈ ਜੀ, ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਤਾਨਾਸ਼ਾਹੀ ਫਰਮਾਨ ਸੁਣਾਇਆ ਗਿਆ ਵਾ ਸਿੰਘ ਸਾਹਿਬਾਂ ਦੇ ਬਰਖਲਾਫ, ਉਹਦਾ ਅਸੀਂ ਸਿੱਖ ਸੰਗਤਾਂ ਔਰ damdamitaksal ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ। ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਸਮੁੱਚੀਆਂ ਜਥੇਬੰਦੀਆਂ ਨੂੰ ਪ੍ਰੋਗਰਾਮ ਦਿੱਤਾ ਗਿਆ ਸੀ ਔਰ ਇਹਦੇ ਵਿੱਚ ਸਾਰੀਆਂ ਸਿੱਖ ਜਥੇਬੰਦੀਆਂ ਔਰ ਸਮੁੱਚੀ ਨਾਨਕ ਨਾਮ ਲੇਵਾ ਸਾਧ ਸੰਗਤ damdamitaksal ਦਾ ਪੂਰਾ ਸਹਿਯੋਗ ਕਰ ਰਹੀ ਆ। ਔਰ ਅੱਜ ਅਸੀਂ ਇਹਨਾਂ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਤੇ ਜਥੇਦਾਰਾਂ ਦਾ ਕਸੂਰ ਕੀ ਸੀ?
ਨਹੀਂ, ਪਰ ਉੱਥੇ ਉਹਨਾਂ ਨੇ ਜੇ ਤੁਹਾਨੂੰ ਰੋਕਿਆ ਜਾਂਦਾ ਫਿਰ ਕੀ ਸਥਿਤੀ ਹੈ?
ਵੇਖੋ ਜੀ, ਅਸੀਂ ਤਾਂ ਪਹਿਲਾਂ ਹੀ ਕਾਨਫਰੰਸਾਂ ਦੇ ਵਿੱਚ ਇਹ ਗੱਲ ਕਹਿ ਚੁੱਕੇ ਹਾਂ, ਸਾਡੀ ਕੋਈ ਇਦਾਂ ਦੀ ਮਨਸ਼ਾ ਨਹੀਂ ਗੀ। ਅਸੀਂ ਉੱਥੇ ਨਿਮਰਤਾ ਸਹਿਤ ਵਾਹਿਗੁਰੂ ਦਾ ਜਾਪ ਕਰਦੇ ਜਿਹੜਾ ਵਾ ਉੱਥੇ ਪਹੁੰਚਾਂਗੇ ਔਰ ਸਾਡਾ ਫਰਜ਼ ਬਣਦਾ ਵਾ ਇਹਨਾਂ ਕੋ ਹਰ ਇੱਕ ਗੱਲ ਦਾ ਜਿਹੜਾ ਵਾ ਜਵਾਬ ਪੁੱਛਣਾ। ਜੇ ਅੱਜ ਅਸੀਂ ਜਵਾਬ ਨਹੀਂ ਪੁੱਛਦੇ।
ਤਾਂ ਬਿਲਕੁਲ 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 ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਬਾਬਾ ਜੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਤੁਸੀਂ ਵੇਖ ਸਕਦੇ ਹੋ ਗੋਲਡਨ ਗੇਟ ਦੀਆਂ ਤਸਵੀਰਾਂ, ਤੁਸੀਂ ਵੇਖ ਸਕਦੇ ਹੋ ਪਿੱਛੇ ਮੇਰੇ ਗੋਲਡਨ ਗੇਟ ਹੈ ਤੇ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਜਿਹੜੀ ਹੈ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਔਰ ਤੁਸੀਂ ਦੇਖੋ ਕਿ ਸੰਗਤ ਜਿਹੜੀ ਹੈ ਇਕਜੁੱਟ ਹੋ ਕੇ ਇੱਥੇ ਪਹੁੰਚੀ ਹੈ ਔਰ ਜਵਾਬ ਇੱਕੋ ਹੀ ਮੰਗਿਆ ਜਾ ਰਿਹਾ ਹੈ ਕਿ ਅ, ਜੋ ਅ, ਤਬਾਦਲਾ ਕੀਤਾ ਗਿਆ ਹੈ, ਜਥੇਦਾਰ ਬਦਲੇ ਗਏ ਨੇ, ਉਹਨਾਂ ਦਾ ਜਵਾਬ ਦਿੱਤਾ ਜਾਵੇ। ਤੇ ਇਸ ਨੂੰ ਲੈ ਕੇ ਜਿਹੜਾ ਹੈ ਇੱਥੇ ਅ, ਜਿਹੜੇ ਨੇ ਇੱਥੇ ਇਸ ਵੇਲੇ ਮੌਜੂਦ ਨੇ, ਤਾਂ ਤੁਸੀਂ ਵੇਖ ਸਕਦੇ ਹੋ damdamitaksal ਦੇ ਮੁਖੀ ਭਾਈ ਹਰਨਾਮ ਸਿੰਘ ਖਾਲਸਾ ਜੀ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਧਰਨੇ ਦੀਆਂ ਜਿਹੜਾ ਰੋਸ ਮਾਰਚ ਇੱਥੇ ਲੰਘ ਰਿਹਾ ਉਸ ਦੀ ਵੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਆ ਔਰ ਲਗਾਤਾਰ ਤੁਹਾਨੂੰ ਅਸੀਂ ਅ, ਗੱਲਬਾਤ ਵੀ ਕਰਾਂਗੇ। ਔਰ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਗੋਲਡਨ ਗੇਟ ਤੋਂ ਵੱਡਾ ਕਾਫਲਾ ਇਸ ਵੇਲੇ ਰਵਾਨਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਸ ਦੇ ਵਿੱਚ ਬਹੁਤ ਸਾਰੀ ਸਿੱਖ ਜਥੇਬੰਦੀਆਂ ਮੌਜੂਦ ਨੇ। ਔਰ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਸਿਰਫ ਜਵਾਬ ਲੈਣ ਚੱਲੇ ਹਾਂ ਕਿ ਆਖਿਰਕਾਰ ਜਵਾਬ ਦਿਓ ਕਿ ਕਿਹਨਾਂ ਸ਼ਰਤਾਂ ਦੇ ਉੱਤੇ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਹੈ ਬਦਲਿਆ ਗਿਆ ਹੈ। ਤਾਂ ਉਸ ਦੇ ਵਿੱਚ ਇਸ ਵੇਲੇ ਦੀ ਤਸਵੀਰ ਤੁਸੀਂ ਵੇਖੋ ਕਿ ਅ, ਕਾਫਲਾ ਜਿਹੜਾ ਹੈ ਉਹ ਉਹ ਰਵਾਨਾ ਹੋ ਚੁੱਕਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਜਾਊਗਾ, ਤਾਂ ਉਸ ਤੋਂ ਬਾਅਦ ਜਿਹੜਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਇਹ ਕੰਮ ਉੱਥੇ ਜਾ ਕੇ ਜਵਾਬ ਜਿਹੜਾ ਹੈ ਮੰਗਿਆ ਜਾਏਗਾ। ਤਾਂ ਲਗਾਤਾਰ ਤਸਵੀਰ ਤਾਂ ਉੱਥੇ ਜਾ ਕੇ ਇੱਥੇ ਇੱਥੇ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਕਹਿਣਾ ਚਾਹੋਗੇ? ਉੱਥੇ ਇਹਨਾਂ ਨੇ ਬਹੁਤ ਸਾਰੇ ਸਿਕਿਉਰਿਟੀ ਲਾਤੀ ਹੈ ਰੋਕਣ ਵਾਸਤੇ, ਕੀ ਕਹਿਣਾ ਚਾਹੋਗੇ?
ਦੇਖੋ, ਮੇਰੀ ਬੇਨਤੀ ਇਹ ਹੈ ਜੀ, ਇੱਕ ਮਿੰਟ ਯਾਰ, ਇਹਨੂੰ ਕਰ।
ਜੀ।
ਮੇਰੀ ਬੇਨਤੀ ਇਹ ਹੈ ਜੀ ਕਿ ਸਮੁੱਚੀ ਕੌਮ ਦੀਆਂ ਭਾਵਨਾਵਾਂ ਏ, ਦੁਨੀਆ ਭਰ ਦਾ ਸਿੱਖ ਚਿੰਤਤ ਵੀ ਹੈ, ਰੋਸ ਨਾਲ ਭਰਿਆ ਵੀ ਬੈਠਾ ਕਿ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਸਿੰਘ ਸਾਹਿਬਾਨਾਂ ਦੀ ਜਿਸ ਢੰਗ ਦੇ ਨਾਲ ਬਰਤਰਫੀ ਕੀਤੀ ਹੈ, ਇਸ ਤਰ੍ਹਾਂ ਕਦੇ ਵੀ ਅੱਜ ਤੱਕ।
ਪਰ ਉਹ ਕਹਿੰਦੇ, ਉਹ ਕਹਿ ਰਹੇ ਕਿ ਦਿੱਲੀ ਦਾ ਜਿਹੜਾ ਤੁਸੀਂ ਬਣ ਕੇ ਇਹ ਕੰਮ ਕਰ ਰਹੇ ਹੋ।
ਸ਼ੁਰੂ ਮੇਰੀ ਇਹ ਗੱਲ ਇੱਕ ਮੈਂ ਪੁੱਛਣੀ ਚਾਹੁੰਦਾ ਇਹਨਾਂ ਨੂੰ ਕਿ ਤੁਹਾਨੂੰ ਅਮਿਤ ਸ਼ਾਹ ਨੇ ਕਿਹਾ ਸੀ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕਰੋ? ਦਿੱਲੀ ਸਰਕਾਰ ਨੇ ਕਿਹਾ ਸੀ?
ਹੂੰ
ਤੁਸੀਂ ਗਲਤ ਫੈਸਲੇ ਵੀ ਕਰੋ ਤੇ ਤੁਸੀਂ ਗਲਤ ਫੈਸਲਿਆਂ ਦਾ ਦੋਸ਼ ਦਿੱਲੀ ਸਰਕਾਰ ਨੂੰ ਦਿਓ। ਤੁਹਾਡੀ ਤੀਹ ਸਾਲ ਉਹਨਾਂ ਨਾਲ ਭਾਈਵਾਲੀ ਰਹੀ ਹੈ। ਪਹਿਲਾਂ ਉਸ ਗੱਲ ਦਾ ਜਵਾਬ ਦੇਣ ਕਿ ਤੁਸੀਂ ਤੀਹ ਸਾਲ ਦਿੱਲੀ ਵਾਲਿਆਂ ਨਾਲ ਹੀ ਮਿਲ ਕੇ ਰਾਜ ਭਾਗ ਕੀਤਾ। ਅਸੀਂ ਸੰਤ ਸਮਾਜ ਨੇ, damdamitaksal ਨੇ ਇਹਨਾਂ ਲੋਕਾਂ ਦਾ ਦੋ ਵਾਰੀ ਪੰਜਾਬ ਦੇ ਵਿੱਚ ਰਾਜ ਸਥਾਪਿਤ ਕਰਨ ਵਿੱਚ ਸਭ ਤੋਂ ਵੱਡੀ ਅਹਿਮ ਅਹਿਮ ਭੂਮਿਕਾ ਨਿਭਾਈ ਹੈ। ਤੁਹਾਡੇ ਜਿਹੜੇ ਇਹ ਫਰਮਾਨ ਹੈ, ਹੰਕਾਰ ਤੇ ਹਉਮੈ ਦਾ ਪ੍ਰਗਟਾਵਾ, ਇਹ ਕੌਮ ਕਦੇ ਵੀ ਲਾਗੂ ਨਹੀਂ ਹੋਣ ਦੇਗੀ।
ਉਹ ਕਹਿੰਦੇ ਕਿ ਅੱਜ ਦਿੱਲੀ ਵੱਲ ਅੱਖਾਂ ਕਰਨ ਦੀ ਲੋੜ ਸੀ, ਪਰ ਇਹ ਦਿੱਲੀ ਦੇ ਨਾਲ ਹੀ ਆ ਗਏ ਨੇ।
ਦੇਖੋ, ਮੇਰੀ ਬੇਨਤੀ ਇਹ ਹੈ, ਇਹ ਦਿੱਲੀ ਦੇ ਪੈਰੋਕਾਰ ਤੀਹ ਸਾਲ ਵੀ ਰਹੇ ਹੈ, ਅੱਜ ਵੀ ਦਿੱਲੀ ਦੇ ਪੈਰੋਕਾਰ ਹੈ।
ਹੂੰ
ਔਰ ਜਿਹੜੇ ਸਰਨੇ ਦੀ ਤੁਸੀਂ ਗੱਲ ਕਰਦੇ ਆ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਸਰਨਾ ਅੱਜ ਤੱਕ ਦਿੱਲੀ ਦਾ ਹੀ ਦਲਾਲ ਰਿਹਾ, ਦਿੱਲੀ 'ਚ ਹੀ ਬੈਠਾ।
ਜੀ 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 ਹਾਂ ਹਾਂ
ਜਦੋਂ ਹੁਣ ਦਿੱਲੀ ਦੀ ਇਲੈਕਸ਼ਨ ਹੋਈ, ਬੀਜੇਪੀ ਵਾਲਿਆਂ ਦੇ ਦਫ਼ਤਰ ਗਿਆ, ਸਾਡੇ ਨਾਲ ਸਮਝੌਤਾ ਕਰੋ, ਅਸੀਂ ਇਲੈਕਸ਼ਨ ਲੜਨੀ ਆ। ਉਹ ਕਹਿੰਦੇ ਤੂੰ ਬਾਹਰ ਚੱਲ।
ਹੂੰ
ਇਹ ਕਿਸ ਕਿਸ ਬਣਾ ਤੇ ਉਹਨਾਂ ਤੱਕ ਜਦੋਂ ਇਹਨਾਂ ਦੀ ਪੁੱਛ ਹੀ ਨਹੀਂ ਕੀਤੀ ਇਹਨਾਂ ਨੇ, ਔਰ ਪੰਦਰਾਂ ਸਾਲ ਇਹਨਾਂ ਨੇ ਸਿੱਖੀ ਸਿਧਾਂਤਾਂ ਦਾ ਘਾਣ ਕੀਤਾ। ਜਦੋਂ ਪੰਥ ਪੰਥ ਨੇ ਇਹਨਾਂ ਨੂੰ ਦਿੱਲੀ ਦੇ ਵਿੱਚੋਂ ਬਾਹਰ ਕੱਢਿਆ, ਔਰ ਅੱਜ ਇਹ ਨਕਾਰਿਆ ਬੰਦਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਅਕਾਲੀ ਦਲ ਵਿੱਚ ਘੁਸਪੈਠ ਕਰ ਚੁੱਕਾ, ਇਹਦੇ ਇੱਥੇ ਪੈਰ ਬਿਲਕੁਲ ਨਹੀਂ ਲੱਗੇ।
ਭਾਈ ਹੋਲੀ ਥੋੜਾ। ਹੂੰ ਅੱਛਾ ਅੱਛਾ, ਆਖਰੀ ਸਵਾਲ ਹੈ, ਜੇ ਤੁਹਾਨੂੰ ਅੱਜ ਰੋਕਿਆ ਜਾਂਦਾ ਤਾਂ ਫੇਰ ਕੀ ਸਥਿਤੀ ਬਣਦੀ ਹੈ?
ਦੇਖੋ, ਮੇਰੀ ਇੱਕ ਬੇਨਤੀ ਹੈ, ਸਾਡਾ ਪ੍ਰੋਗਰਾਮ ਨਰੋਲ ਸ਼ਾਂਤਮਈ ਹੈ, ਅਸੀਂ ਸ਼ਾਂਤਮਈ ਲੜਾਈ ਲੜ ਰਹੇ ਹਾਂ।
ਹੂੰ
ਸਾਡੀ ਨਰੋਲ ਜਿਹੜਾ ਅੱਜ ਦਾ ਮੈਸੇਜ ਹੈ, ਪ੍ਰੋਗਰਾਮ ਹੈ, ਉਹ ਸਿੰਘ ਸਾਹਿਬਾਨਾਂ ਦੀ ਬਹਾਲੀ ਹੈ।
ਹੂੰ
ਇਹ ਨਰੋਲ ਕੌਮ ਦਾ ਧਾਰਮਿਕ ਇਸ਼ੂ ਹੈ, ਰਾਜਨੀਤਿਕ ਇਸ਼ੂ ਨਹੀਂ।
ਜੀ
ਜਿਹੜੇ ਬੰਦੇ ਨੂੰ ਰਾਜਨੀਤਿਕ ਰਾਜਨੀਤੀ ਦੀ ਰੰਗਤ ਦੇ ਰਹੇ ਹੈ, ਜਾਣ ਬੁੱਝ ਕੇ ਲੋਕਾਂ ਦੇ ਵਿੱਚ ਭੁਲੇਖੇ ਪੈਦਾ ਕਰ ਰਹੇ ਹੈ। ਇਹ ਤਾਂ ਹਮੇਸ਼ਾ ਦਿੱਲੀ ਨਾਲ ਮਿਲ ਕੇ ਚੱਲਦੇ ਰਹੇ ਆ, ਇਹਨਾਂ ਦੀ ਤਾਂ ਦਿੱਲੀ ਨਾਲ ਸਾਂਝ ਰਹੀ ਹੈ।
ਹੂੰ
ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਨਰੋਲ ਸ਼ਾਂਤਮਈ ਪ੍ਰੋਗਰਾਮ ਹੈ। ਜੇ ਪ੍ਰਸ਼ਾਸਨ ਸਾਨੂੰ ਜ਼ਬਰਦਸਤੀ ਰੋਕੇਗਾ, ਜਿੱਥੇ ਰੋਕੇਗਾ ਅਸੀਂ ਉੱਥੇ ਬੈਠ ਕੇ ਆਪਣਾ ਧਰਨਾ ਸ਼ੁਰੂ ਕਰਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਔਰ ਅਸੀਂ ਇਹਨਾਂ ਨੂੰ ਜਵਾਬਦੇਹ ਬਣਾਵਾਂਗੇ।
ਪਰ ਜਵਾਬ ਲੈ ਕੇ ਜਾਣਾ ਅੱਜ, ਜਵਾਬ ਲੈਣਾ ਹੈ। ਜੀ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਜਵਾਬਦੇਹ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਕਾਫਲੇ ਦੀ ਤਸਵੀਰਾਂ ਲਗਾਤਾਰ, ਬਹੁਤ ਵੱਡਾ ਕਾਫਲਾ। ਤੁਸੀਂ ਵੇਖੋ ਕਿ ਹਜ਼ਾਰਾਂ ਦੀ ਤਾਦਾਦ 'ਚ ਸਿੰਘ ਜਿਹੜੇ ਨੇ ਇਸ ਵੇਲੇ ਇੱਥੇ ਪਹੁੰਚੇ ਨੇ, ਜਿਹੜੇ ਕਿ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਗੋਲਡਨ ਗੇਟ ਦਾ ਨਜ਼ਾਰਾ। ਔਰ ਤੁਸੀਂ ਵੇਖੋ ਕਿ ਕੁਝ ਹੀ ਸਮੇਂ ਬਾਅਦ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਪਹੁੰਚਣਗੀਆਂ ਤੇਜਾ ਸਿੰਘ ਸਮੁੰਦਰੀ ਹਾਲ। ਉੱਥੇ ਜਾ ਕੇ ਇੱਕ ਵੱਡੀ ਜਵਾਬ ਤਲਬੀ ਕੀਤੀ ਜਾਏਗੀ ਕਿ ਆਖਿਰਕਾਰ ਸਿੰਘ ਸਾਹਿਬਾਨਾਂ ਦੇ ਤਬਾਦਲੇ ਕਿਉਂ ਕੀਤੇ ਗਏ, ਕਿਉਂ ਸਿੰਘ ਸਾਹਿਬਾਨ ਨੂੰ ਉਤਾਰਿਆ ਗਿਆ। ਤਾਂ ਉਸ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਤੱਕ ਤੁਹਾਡੀ ਅੱਖ ਜਾਏਗੀ ਗੋਲਡਨ ਗੇਟ ਵੱਲ, ਉੱਥੋਂ ਦੀ ਚਾਲੇ ਪਾਤੇ ਨੇ ਭਾਈ ਹਰਨਾਮ ਸਿੰਘ ਖਾਲਸਾ ਹੋਰਾਂ ਨੇ। ਔਰ ਉਹਨਾਂ ਨੇ ਕਿਹਾ ਕਿ ਅੱਜ ਸਾਡਾ ਜਿਹੜਾ ਇਹ ਪ੍ਰਦਰਸ਼ਨ ਹੈ ਔਰ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਔਰ ਇਹ ਸ਼ਾਂਤਮਈ ਪ੍ਰਦਰਸ਼ਨ 'ਚ ਮੰਗ ਇੱਕੋ ਹੀ ਆ। ਨਾਲੇ ਜਿਹੜੀ ਦਿੱਲੀ ਦੀ ਭੂਮਿਕਾ ਦੀ ਗੱਲ ਕੀਤੀ ਜਾ ਰਹੀ ਹੈ, ਦਿੱਲੀ ਦੀ ਭੂਮਿਕਾ ਜਿਹੜੀ ਹੈ ਉਹ ਇਹਨਾਂ ਦੀ ਹੈ, ਸਾਡੀ ਨਹੀਂ ਹੈ। ਅਸੀਂ ਅਸੀਂ ਪੰਥ ਦੇ ਹਾਂ ਔਰ ਪੰਥ ਦੀ ਨੁਮਾਇੰਦਾ ਜਥੇਬੰਦੀ ਜਿਹੜੀ ਹੈ ਅੱਜ ਜਵਾਬਦੇਹ ਹੋਏਗੀ। ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਵੇਲੇ ਗੁਰੂ ਦੀ ਲਾਡਲੀਆਂ ਫੌਜਾਂ ਮੌਜੂਦ ਨੇ, ਨਿਹੰਗ ਸਿੰਘ ਜਥੇਬੰਦੀਆਂ ਵੀ ਮੌਜੂਦ ਨੇ। ਵੱਡਾ ਕਾਫਲਾ, ਜਿੱਥੇ ਜਿੱਥੇ ਅੱਖ ਜਾਊਗੀ ਤੁਹਾਨੂੰ ਇਸ ਵੇਲੇ ਟੀਵੀ ਸਕਰੀਨ ਤੇ ਵੇਖੋ ਤੁਸੀਂ ਕਿ ਤੁਹਾਨੂੰ ਇਸ ਵੇਲੇ ਸਿਰਫ ਨਜ਼ਰ ਆਏਗਾ ਕਿ ਸਿੰਘ ਸਾਹਿਬਾਨ ਜਿਹੜੇ ਬਦਲੀ ਕੀਤੇ ਗਏ ਸੀ ਉਹਨਾਂ ਦਾ ਜਵਾਬ ਲੈਣ ਵਾਸਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਔਰ ਗੋਲਡਨ ਗੇਟ ਦੇ ਬਿਲਕੁਲ ਅੱਗੇ ਪਿੱਛੇ ਤੁਸੀਂ ਦੇਖੋ ਦੂਰ ਦੂਰ ਤੱਕ ਕਾਫਲੇ ਕਾਫਲੇ ਦੀਆਂ ਤਸਵੀਰਾਂ ਨੇ। ਔਰ ਇੱਕੋ ਗੱਲ ਕੀਤੀ ਜਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਉਸ ਚੀਜ਼ ਦਾ ਜਵਾਬ ਮੰਗਿਆ ਜਾਏ। ਨਿਹੰਗ ਸਿੰਘ ਗੁਰੂ ਦੀ ਲਾਡਲੀਆਂ ਫੌਜਾਂ ਵੀ ਮੌਜੂਦ ਨੇ ਔਰ ਤੁਸੀਂ ਵੇਖੋ ਕਿ ਗੁਰੂ ਦੇ ਲਾਡਲੇ ਜਿਹੜੇ ਨੇ ਇਸ ਵੇਲੇ ਚਾਲੇ ਪਾ ਰਹੇ ਨੇ, ਉਹ ਚਾਲੇ ਜਿਹੜੇ ਨੇ ਇਸ ਵੇਲੇ ਪੈ ਰਹੇ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵੱਲ ਨੂੰ। ਤਾਂ ਸ਼੍ਰੋਮਣੀ ਕਮੇਟੀ ਤੋਂ ਜਵਾਬ ਮੰਗਣ ਵਾਸਤੇ ਅੱਜ ਵੱਡਾ ਕਾਫਲਾ ਰਵਾਨਾ ਹੋ ਚੁੱਕਾ ਹੈ। ਅਪਡੇਟ, ਸਭ ਤੋਂ ਵੱਡੀ ਅਪਡੇਟ ਤੁਹਾਨੂੰ ਦੇਈ ਜਾ ਰਹੇ ਹਾਂ ਲਗਾਤਾਰ, ਕਿਉਂਕਿ ਜਿਹੜਾ ਰੋਸ ਮਾਰਚ ਹੈ ਉਹ ਹੋਣਾ ਹੈ ਔਰ ਉਸ ਰੋਸ ਮਾਰਚ ਤੋਂ ਜਿਹੜਾ ਸ਼ੁਰੂ ਹੋ ਚੁੱਕਾ ਹੈ। ਕਾਫਲੇ ਦੇ ਕਾਫਲੇ, ਗੱਡੀਆਂ ਦੇ ਗੱਡੀਆਂ ਨੇ ਇਸ ਵੇਲੇ ਅਤੇ ਜਿਹੜੇ ਚਾਲੇ ਪੈਣਗੇ ਹਰਮੰਦਰ ਸਾਹਿਬ ਦੇ ਬਾਹਰ S G P C ਦੇ ਦਫ਼ਤਰ ਨੂੰ, ਜਿੱਥੇ ਜਾ ਕੇ ਜਵਾਬ ਮੰਗਿਆ ਜਾਏਗਾ। ਕਾਫਲੇ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਇਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੋ damdamitaksal ਦੇ ਮੁਖੀ ਹੋਏ ਨੇ, ਤਾਂ ਉਸ ਤੋਂ ਬਾਅਦ ਭਾਈ ਹਰਨਾਮ ਸਿੰਘ ਖਾਲਸਾ ਇਸ ਵੇਲੇ ਜਿਹੜੇ ਨੇ ਉਹਨਾਂ ਵੱਲੋਂ ਅੱਜ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਬਾਬਾ ਜੀ ਨੇ ਸਾਡੇ ਨਾਲ ਐਕਸਕਲੂਸਿਵ Great Punjab TV ਤੇ ਗੱਲਬਾਤ ਵੀ ਕੀਤੀ ਹੈ ਔਰ ਪੂਰਾ ਦੱਸਿਆ ਕਿ ਆਖਿਰਕਾਰ ਮਕਸਦ ਕੀ ਹੈ। ਪਰ ਇਸ ਵੇਲੇ ਤੁਹਾਨੂੰ ਤਸਵੀਰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਜਿਹੜਾ ਹੈ ਇੱਥੇ ਰੋਸ ਪ੍ਰਦਰਸ਼ਨ ਸ਼ੁਰੂ ਹੋ ਚੁੱਕਾ ਹੈ ਔਰ ਜਵਾਬ ਮੰਗਿਆ ਜਾਏਗਾ, ਔਰ ਦਿੱਲੀ ਦੇ ਉੱਤੇ ਵੀ, ਦਿੱਲੀ ਦੇ ਸੰਬੰਧਾਂ ਦੇ ਉੱਤੇ ਵੀ ਅੱਜ ਬਾਬਾ ਜੀ ਹਰਨਾਮ ਸਿੰਘ ਖਾਲਸਾ ਖੁੱਲ੍ਹ ਕੇ ਬੋਲਦੇ ਹੋਏ ਨਜ਼ਰ ਆਏ ਨੇ। ਹੁਣ ਦੇਖਣਾ ਹੋਏਗਾ ਕਿ SGPC ਕੀ ਜਵਾਬ ਦਿੰਦੀ ਹੈ, ਪਰ ਇਸ ਵਾਰ ਪਹਿਲੀ ਵਾਰ ਹੋਇਆ ਹੈ ਕਿ damdamitaksal ਵਰਸਸ SGPC ਤੁਹਾਨੂੰ ਵੇਖਣ ਨੂੰ ਮਿਲੇਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.